ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਪ ਸਭ ਦਾ ਸਾਡੇ ਚੈਨਲ 'ਤੇ ਸਵਾਗਤ ਹੈ। ਮੈਂ ਪਰਮਿੰਦਰ ਕੌਰ। ਅਤੇ ਆਪਾਂ ਸੂਟ ਤਿਆਰ ਕਰ ਲਿਆ। ਦੇਖੋ, ਆਪਾਂ ਇਹਦੀ ਸਿਲਾਈ ਵੀ ਕਰ ਲਈ ਹੈ ਅਤੇ ਸੂਟ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਦੇਖੋ, ਇਹਦੇ ਆਪਣੇ 7 ਫੁੱਲ ਪਾਏ ਹੈ, 3 ਆਪਾਂ ਚਿੱਟੇ ਦੇ ਪਾਏ ਹੈ, ਸੈਂਟਰ 'ਚ ਪਾਇਆ, 2 ਆਪਾਂ ਨੀਲੇ ਅਤੇ 2 ਹੀ ਆਪਾਂ ਇਹ ਔਰੇਂਜ ਪਾਏ ਹੈ, ਪੀਲੇ ਜਿਹਨੂੰ ਕਹਿ ਦਿੰਦੇ। ਇੱਕ ਇੱਕ ਸਿਰਿਆਂ 'ਤੇ ਵੀ ਚਿੱਟਾ ਪਾਇਆ। ਅਤੇ ਇਹਦੀ ਆਪਾਂ ਵੀਡੀਓ ਪਾਈ ਹੋਈ ਹੈ ਪਹਿਲਾਂ। ਦੇਖੋ, ਇਹ ਆਪਾਂ ਚੱਕਾਂ ਤੱਕ ਟਾਈ ਐਂਡ ਡਾਈ ਕੀਤਾ, ਉੱਪਰੋਂ ਆਪਾਂ ਪਲੇਨ ਹੀ ਰੱਖਿਆ ਅਤੇ ਬਹੁਤ ਹੀ ਸੋਹਣਾ ਬਣ ਕੇ ਤਿਆਰ ਹੋਇਆ। ਕਿਸੇ ਭੈਣ ਨੂੰ ਸੂਟ ਇਹ 'ਚ ਇਸ ਤਰ੍ਹਾਂ ਦਾ ਤਿਆਰ ਕਰਵਾਉਣਾ ਹੋਵੇ, ਆਪਾਂ ਤੋਂ ਕਰਵਾ ਸਕਦੀ ਹੈ। ਤੁਸੀਂ ਚਾਕਾਂ 'ਤੇ ਵੀ ਪਵਾ ਸਕਦੇ ਹੋ ਅਤੇ ਤੁਸੀਂ ਇਸ ਤਰ੍ਹਾਂ ਬੇਲ ਪਾ ਕੇ ਅਤੇ ਇਹਦੇ ਵਿੱਚ ਵੀ ਬੂਟੀਆਂ ਪਾ ਸਕਦੇ ਹੋ, ਜਿਵੇਂ ਇੱਕ ਆਹ 2 ਪੱਤੀਆਂ ਅਤੇ ਇੱਕ ਫੁੱਲ ਦੀ ਬੂਟੀਆਂ ਵਿੱਚ ਸਾਰੇ ਘੇਰੇ 'ਚ ਪਵਾ ਸਕਦੇ ਹੋ। ਅਤੇ ਸਾਰੇ ਸੂਟ 'ਚ ਅਸੀਂ ਤਾਂ ਵੈਸੇ ਪਾਈਆਂ ਨਹੀਂ ਆ, ਅਸੀਂ ਤਾਂ ਸੂਟ ਪੁਰਾਣੀ ਸਲਵਾਰ ਨਾਲ ਹੀ ਬਣਾਇਆ ਕਮੀਜ਼, ਇਸ ਕਰਕੇ ਅਸੀਂ ਤਾਂ ਘੇਰੇ ਘੇਰੇ 'ਤੇ ਪਾਇਆ। ਹੁਣ ਤੁਹਾਨੂੰ ਬਾਹਾਂ ਦਿਖਾਉਂਦੇ। ਦੇਖੋ, ਇਹ 2.5 ਮੀਟਰ ਸੀਗਾ ਕੱਪੜਾ ਅਤੇ ਇਹਦੇ ਬਰ ਸੀਗਾ 1 ਮੀਟਰ ਦਾ, ਇਸ ਕਰਕੇ ਅਸੀਂ ਇਹ 'ਚ ਜੋੜ ਪਾਇਆ। ਦੇਖੋ, ਦੋਨਾਂ ਪਾਸੇ ਇਸ ਤਰ੍ਹਾਂ ਆ ਉੱਪਰਲੇ ਪਾਸੇ ਆ ਗਿਆ, ਇਹ 'ਚ 3 ਫੁੱਲ ਪਾਏ ਬਾਂਹ 'ਚ, ਇੱਕੇ ਬਾਂਹ ਆਪਣੀ। ਅਤੇ ਇਹ ਅੰਦਰਲੇ ਪਾਸੇ ਸਿੱਧੇ ਪਾਸੇ ਆਉਣਗੇ, ਦੋਨੇ ਨੀਲੇ ਫੁੱਲ ਆਪਾਂ ਰੱਖੇ। ਅਤੇ ਇਹਦੀ ਆਪਾਂ ਸਿਲਾਈ ਕਰ ਲਈ ਹੈ ਸੂਟ ਦੀ। ਕਿਸੇ ਭੈਣ ਨੇ ਸਾਥੋਂ ਤਿਆਰ ਕਰਵਾਉਣਾ ਹੋਵੇ ਨੀਡਲ ਵਰਕ ਦਾ ਸੂਟ, ਪੇਂਟ ਵਾਲਾ, ਮਸ਼ੀਨ ਵਰਕ ਵਾਲਾ ਅਤੇ ਸਿੱਧੀ ਬੂਟੀ ਵਾਲਾ, ਆਪਾਂ ਤੋਂ ਕੋਈ ਵੀ ਆਪਦੀ ਮਨਪਸੰਦ ਦਾ ਡਿਜ਼ਾਈਨ ਆ ਸਾਨੂੰ ਆਪਾਂ ਨੂੰ ਔਡਰ ਕਰ ਸਕਦੇ ਹੋ WhatsApp 'ਤੇ। ਅਤੇ ਜੇ ਤੁਹਾਨੂੰ ਵੀਡੀਓ ਪਸੰਦ ਆਈ ਤਾਂ ਸਾਨੂੰ ਕਮੈਂਟ ਕਰਕੇ ਜ਼ਰੂਰ ਦੱਸਿਓ। ਹੁਣ ਤੁਹਾਨੂੰ ਇਹਦੀ ਸਲਵਾਰ ਅਤੇ ਦੁਪੱਟਾ ਦਿਖਾਉਣੇ ਆ। ਇਹ ਇਹਦੀ ਸਲਵਾਰ ਆ, ਦੇਖੋ, ਇਹਦੇ ਨਾਲ ਆਪਾਂ ਬਣਾਇਆ ਇਹ ਕਮੀਜ਼। ਇਹਦਾ ਜਿਹੜਾ ਕਮੀਜ਼ ਸੀਗਾ ਉੱਚਾ ਹੋ ਗਿਆ ਅਤੇ ਭੀੜਾ ਹੋ ਗਿਆ। ਅਤੇ ਇਹਦੀ ਸਲਵਾਰ ਹੈ ਅਤੇ ਇਹਦੇ ਨਾਲ ਸਪੂਨ ਦਾ ਦੁਪੱਟਾ। ਦੇਖੋ, ਇਹ ਵਾਲਾ, ਇਹ ਨਾ ਕੈਮਰੇ 'ਚ ਫਿੱਕਾ ਹੁੰਦਾ ਅਤੇ ਇਹਦੇ ਨਾਲ ਹੀ ਹੈ, ਵੇਖ ਲਓ ਵੀ ਮਿਲਦਾ ਜੁਲਦਾ। ਦੇਖੋ, ਇਸ ਤਰ੍ਹਾਂ ਹੀ ਹੈ। ਅਤੇ ਆਪਾਂ ਸੂਟ ਤਿਆਰ ਕਰ ਲਿਆ। ਤੁਸੀਂ ਵੀ ਆਪਦਾ ਕੋਈ ਵੀ ਐਂ ਸੂਟ ਹੋਵੇ ਤਾਂ ਤਿਆਰ ਕਰ ਸਕਦੇ ਹੋ। ਨਾਲ ਜੇ ਸਲਵਾਰ ਕਮੀਜ਼ ਤੁਹਾਡਾ ਵਧੀਆ ਪਿਆ, ਸਲਵਾਰ ਬਣਾਉਣੀ ਹੈ, ਤੁਸੀਂ ਸਲਵਾਰ ਬਣਾ ਸਕਦੇ ਹੋ, ਉਹ 'ਤੇ ਪੌਂਚਿਆਂ 'ਤੇ ਕਢਾਈ ਕਰਵਾ ਸਕਦੇ ਹੋ। ਅਤੇ ਜੇ ਤੁਸੀਂ ਤੁਹਾਡੇ ਕੋਲ ਸਲਵਾਰ ਹੈਗੀ, ਕਮੀਜ਼ ਵੀ ਇਸ ਤਰ੍ਹਾਂ ਤਿਆਰ ਕਰ ਸਕਦੇ ਹੋ। ਪ੍ਰਿੰਟ ਵੀ ਬਣ ਜਾਂਦਾ ਲੈਸ ਲੂਸ ਲਾ ਕੇ ਵਗੈਰਾ, ਇਸ ਤਰ੍ਹਾਂ ਵੀ ਤੁਸੀਂ ਤਿਆਰ ਕਰਾ ਸਕਦੇ ਹੋ। ਮੈਂ ਲੈਸ ਨਹੀਂ ਲਾਈ ਗੀ, ਥੋੜ੍ਹੀ ਜਿਹੀ ਮੈਨੂੰ ਲੈਸ ਨਾ ਘੱਟ ਪਸੰਦ ਹੈ, ਇਸ ਕਰਕੇ ਮੈਂ ਕਰੋਸ਼ੀਆ ਹੀ ਕਰਦੀ ਹੁੰਦੀ ਹਾਂ ਚਾਕਾਂ ਦੇ ਉੱਤੇ, ਇਹਦੇ ਉੱਤੇ ਨਹੀਂ ਕੀਤਾ ਮੈਂ। ਅਤੇ ਆਮ ਮੈਂ ਸੂਟਾਂ 'ਤੇ ਕਰੋਸ਼ੀਆ ਹੀ ਲਾਉਂਦੀ ਹਾਂ, ਵੀ ਚਾਕਾਂ ਦੇ ਉੱਤੇ ਲੈਸ ਨਹੀਂ ਲਾਉਂਦੀ, ਜਾਂ ਪਾਈਪਿੰਨ ਜਾਂ ਮੈਂ ਕਰੋਸ਼ੀਆ ਲਾਉਂਦੀ ਹੁੰਦੀ ਹਾਂ। ਅਤੇ ਦੇਖੋ ਇਹਦੇ ਨਾਲ ਹੀ ਮਿਲਦਾ ਆਪਾਂ ਕੀਤਾ ਤਿਆਰ, ਅਤੇ ਆਪਾਂ ਰੱਖਣਾ ਤਾਂ ਇਸੇ ਤਰ੍ਹਾਂ ਹੀ ਸੀ, ਫਿਰ ਥੋੜ੍ਹਾ ਜਿਹਾ ਵਰਕ ਕਰ ਲਿਆ। ਅਤੇ ਜੇ ਤੁਹਾਨੂੰ ਇਹ ਵਰਕ ਪਸੰਦ ਆਇਆ ਹੋਵੇ ਤਾਂ ਕਮੈਂਟ ਕਰਕੇ ਜ਼ਰੂਰ ਦੱਸਿਓ, ਅਤੇ ਆਪਣੀ ਵੀਡੀਓ ਨੂੰ ਐਂਡ ਤੱਕ ਵੇਖੋ, ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਅਤੇ ਇੰਸਟਾਗ੍ਰਾਮ ਦੇ ਪੇਜ ਨੂੰ ਵੀ ਸਾਡੇ ਨੂੰ ਫੋਲੋ ਕਰ ਲਿਓ। ਅਤੇ ਕੋਈ ਵੀ ਮਨਪਸੰਦ ਦਾ ਸੂਟ ਤੁਸੀਂ ਤਿਆਰ ਕਰਵਾਉਣਾ ਆਪਾਂ ਤੋਂ ਕਢਾਈ ਵਾਲਾ ਤੇ ਤੁਸੀਂ ਕਰਵਾ ਸਕਦੇ ਹੋ। ਪਿੰਡ ਆ ਸਾਡਾ ਬੱਲੂਆਣਾ, ਅਸੀਂ ਘਰ ਤੋਂ ਹੀ ਕੰਮ ਕਰਦੇ ਹਾਂ। ਦੇਖੋ ਜੀ, ਇਸ ਤਰ੍ਹਾਂ ਦਾ ਇਹਦਾ ਸਲਵਾਰ ਹੈ ਅਤੇ ਇਹ ਕਮੀਜ਼ ਬਣਾਇਆ ਅਤੇ ਇਹ ਦੁਪੱਟਾ ਇਹਦਾ। ਚਲੋ ਜੀ, ਆਪਾਂ ਅਗਲੀ ਵੀਡੀਓ 'ਚ ਮਿਲਦੇ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।